ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਉੱਠ ਖੜੇ ਸੀ। ਅੱਜ ਸਾਨੂੰ ਸਾਰੇ ਜਾਣੇ, ਮਤਲਬ ਲਗਭਗ ਸਾਰੇ ਜਾਣੇ ਘਰੇ ਆ ਤੇ ਇੰਡੀਆ ਤੋਂ ਸਾਡੇ ਕੋਲ ਨਵੇਂ ਮਹਿਮਾਨ ਵੀ ਆਏ ਨੇ। ਉਹਨਾਂ ਨੂੰ ਅੱਜ ਅਸੀਂ ਘੁਮਾ ਘੁਮਾ ਕੇ ਲਿਆਉਣੇ ਆ। ਪਰ ਮੰਮੀ ਆਏ ਨੇ, ਪਰ ਉਹ ਸਾਰੇ ਹੁਣ ਸਵੇਰੇ ਰਸੋਈ 'ਚ ਸਾਡੇ ਲਈ ਖਾਣਾ ਬਣਾ ਰਹੇ ਆ ਤੇ ਉਦੋਂ ਬਾਅਦ ਅਸੀਂ ਉਹਨਾਂ ਦੋਨਾਂ ਜਾਣਿਆਂ ਨੂੰ, ਮਤਲਬ ਸੁਮਨ ਦੀ ਮੰਮੀ ਤੇ ਸੁਮਨ ਦਾ ਭਰਾ ਆਏ ਨੇ, ਉਹ ਤੋਂ ਬਾਅਦ ਉਹਨਾਂ ਨੂੰ ਅਸੀਂ ਥੋੜਾ ਬਹੁਤ ਮਤਲਬ ਨੇੜੇ ਤੇੜੇ ਘੁਮਾ ਕੇ ਲਿਆਵਾਂਗੇ, ਜਿੱਦਾਂ ਉਹਨਾਂ ਨੂੰ ਪਤਾ ਲੱਗ ਜੂਗਾ ਹਾਂ ਵੀ ਕਿਵੇਂ ਜਾਣਾ ਕਿਵੇਂ ਨਹੀਂ। ਦੇਖੋ, ਅਰਸ਼ ਨੂੰ ਕਿਹਾ ਸੀ ਵੀ ਹੈਲਪ ਕਰਾਓ ਕਿਚਨ 'ਚ ਤੇ ਆਹ ਲੱਗੀ ਪਈ ਆ ਫੋਨ ਤੇ ਬੈਠ ਗਿਆ। ਤੇ ਪਹਿਲਾਂ ਇਹ ਉੱਤੇ ਫੋਟੋਆਂ ਖਿੱਚ ਕੇ ਆਈਆਂ ਨੇ, ਉੱਠ ਕੇ ਇਹਨੇ ਕੋਈ ਕੰਮ ਨਹੀਂ ਕਰਿਆ। ਹੁਣ ਮੈਂ ਜਾ ਰਹੀ ਹਾਂ ਉਹਨਾਂ ਦੀ ਹੈਲਪ ਕਰਾਉਣ। ਇਹ ਮੈਡਮ ਜੀ ਕਾਲਜ ਗਏ ਸੀਗੇ, ਕਾਲਜ ਜਾ ਕੇ ਪਤਾ ਲੱਗਿਆ ਵੀ ਅੱਜ ਤਾਂ ਛੁੱਟੀ ਹੈ। ਮਾੜਾ ਜਿਹਾ ਐਕਸਪੀਰੀਅੰਸ ਦੱਸੋਗੇ ਜੀ, ਕਿਹੋ ਜਿਹਾ ਰਿਹਾ?
ਯਾਰ ਤਾਂ ਮੇਰਾ ਹਾਰਟ ਬ੍ਰੋਕ ਹੋ ਗਿਆ ਕਿਉਂਕਿ ਮੈਂ ਬਾਹਰ ਉਹਦੇ ਨਾਲ ਗਈ ਸੀ ਅੱਜ ਕਾਲਜ।
ਹਾਂ ਹਾਂ, ਅੱਜ ਹੀ ਗਈ ਸੀ ਵੀ ਇਹ ਜ਼ਿਆਦੇ ਉਹਦੇ ਨਾਲ।
ਟਾਈਮ ਸਿਰ ਤੇ ਬਾਅਦ ਮੈਂ ਟਾਈਮ ਤੇ ਮਤਲਬ ਅੱਜ ਚੀਜ਼ ਮੈਂ ਕਾਲਜ
ਹਾਂ ਹਾਂ, ਤੇ ਪਹਿਲੀ ਵਾਰ ਇਹ ਅੱਜ ਉੱਠ ਖੜੀ ਸੀ। ਨਹੀਂ ਇਹ ਧੱਕੇ ਦੇ ਦੇ ਠਾਉਣੀ ਪੈਂਦੀ।
ਹੋਣੀ ਪੈਂਦੀ, ਮੈਂ ਸਾਰਾ ਟੱਬਰ ਖਾਉਂਦਾ
ਹਾਂ, ਪਰ ਉਹ ਹੋ ਗਿਆ, ਕੀ ਕਹਿੰਦੇ ਨੇ, ਬੰਦ ਹੋ ਗਿਆ ਕਾਲਜ, ਛੁੱਟੀ ਵੀ ਕਰਾ ਦਿੱਤੀ ਅੱਜ ਸੁਮਨ ਨੇ ਸੁਨੇਹਾ। ਹੁਣ ਆਏ ਸੀਗੇ ਆਪਣੇ ਨਵੇਂ ਮੰਮੀ ਤੇ ਇਹ ਬਣਾ ਰਹੇ ਆ ਖਾਣਾ ਤੇ ਹੁਣ ਅਸੀਂ ਇਹਨਾਂ ਦੀ ਸਾਰਿਆਂ ਦੀ ਹਾਂ, ਤੇ ਇੰਡੀਆ ਦਾ ਮਤਲਬ ਹਜੇ ਇਹਨਾਂ ਦੇ ਹੱਥ 'ਚ ਇੰਡੀਆ ਦਾ ਸਵਾਦ ਹੀ ਆ।
ਬੱਚਿਆਂ ਨੂੰ ਵਧੀਆ ਬਣਾ ਕੇ ਦੇ ਦਈਏ ਮੈਂ ਕਿਹਾ ਖਾਣਾ।
ਹਾਂ, ਤਾਂ ਕਰਕੇ ਹੁਣ ਇਹ ਬਣਾ ਰਹੇ ਨੇ, ਆਲੂਆਂ ਦੀ ਸਬਜ਼ੀ ਬਣਾ ਰਹੇ ਹੋ।
ਹਾਂਜੀ ਬੇਟਾ, ਆਲੂਆਂ ਦੀ ਸਬਜ਼ੀ ਬਣਾ ਰਹੀ ਹਾਂ। ਸੁਮਨ ਕਹਿੰਦੀ ਮੈਨੂੰ ਉਬਾਲ ਕੇ ਆਲੂ ਮੰਮੀ ਬਣਾ ਕੇ ਦੇ, ਕਹਿੰਦੀ ਮੈਨੂੰ ਜੀ ਬਾਹਲਾ ਕਰਦਾ ਖਾਣ ਨੂੰ।
ਹਟਦਾ ਨਹੀਂ ਇਹਦੇ ਤੋਂ।
ਹਾਂ, ਜਿਹੜਾ ਜਿਹੜਾ ਸੁਮਨ ਨੂੰ ਮਤਲਬ ਇੰਡੀਆ 'ਚ ਖ- ਇਹਨਾਂ ਦੇ ਹੱਥ ਦਾ ਖਾਣਾ ਪਸੰਦ ਸੀ, ਉਹ ਡਿਮਾਂਡਾਂ ਚੱਲ ਰਹੀਆਂ ਨੇ ਵੀ ਆਏ
ਉਹ ਨਹੀਂ ਹੁੰਦਾ, ਹਟਦਾ।
ਹਾਂ ਹਾਂ,
ਆਏ ਬਣਾ ਕੇ ਦੇ। ਤੇ ਸਪੈਸ਼ਲ ਪਰੌਂਠੇ ਵੀ ਮੰਗਾਏ ਗਏ, ਉਹ ਖਾ ਲਏ ਨੇ ਕਿ ਖਾ ਲਏ?
ਖਾਣੇ ਸੀ।
ਖਾ ਲਏ ਦੋ।
ਹਾਂ।
ਤੇ ਕਿਵੇਂ ਦਾ ਸਵਾਦ ਲੱਗਿਆ ਫਿਰ ਇੰਡੀਆ ਵਾਲੇ ਆਟੇ ਦਾ? ਓਏ, ਇੰਡੀਆ ਵਾਲੇ ਆਟੇ ਦਾ ਕਿਵੇਂ ਦਾ ਸਵਾਦ ਲੱਗਿਆ ਫਿਰ?
ਨਾ ਮੈਂ ਠੀਕ ਵਧੀਆ ਸੀਗਾ, ਪਰ ਵਿੱਚ ਬਾਜਰਾ ਲਾ ਲਿਆ, ਮੈਨੂੰ ਵਧੀਆ ਨੀ ਲੱਗਦਾ, ਪਰ ਉਹਦਾ ਖਾ ਖਾਦੇ।
ਓਕੇ, ਚਲੋ ਜੀ, ਹੁਣ ਅਸੀਂ ਬਣਾ ਲਈ ਖਾਣਾ, ਫਿਰ ਅਸੀਂ ਇਹਨਾਂ ਨੂੰ ਰੋਟੀ ਰੋਟੀ ਖਾ ਕੇ ਫਿਰ ਜਾਂਦੇ ਆ ਘੁਮਾਉਣ। ਜੀ ਆ ਬਾਥਰੂਮ ਪਿੱਛੇ ਰੌਲਾ ਪੈਂਦਾ ਹੋਇਆ, ਜਿੱਦਾਂ ਕਿ ਸਾਡੇ ਕੋਲ ਇੱਕ ਵਾਸ਼ਰੂਮ ਆ ਤੇ ਉਧਰੋਂ ਅਸੀਂ ਜਾ ਰਹੇ ਹਾਂ।
ਹਾਂ, ਤੂੰ ਤਾਂ ਦੱਸ।
ਮੈਂ ਰੈਡੀ ਆ, ਪਰ ਇੱਧਰ ਆ ਬੰਦੇ ਦੇਖੋ ਤੌਲੀਆ ਲੈ ਕੇ ਲਾਈਨ 'ਚ ਖੜੇ ਨੇ।
ਪਰਮਵੀਰ ਕੀ ਬਣ ਗਿਆ?
ਉਹ ਨਹੀਂ ਜਾਣਾ ਨਹੀਂ ਬੰਦੇ ਨੇ, ਇਹ ਉਹੀ ਰੁਕ।
पांच साल कट हो गए।
ਆਹ ਦੇਖੋ ਇਹਨੇ ਕੀ ਸ਼ਕਲ ਬਣਾਈ ਆ ਆਪਦੀ।
अगर ये व्लॉग डाला ना,
ਇਹ ਕੀ ਕਰ ਲਿਆ ਤੂਨੇ?
मैं तेरे को जो मेरी बात सुन ले,
ਹਾਏ, ਕਹੇ ਜਲਾ ਰਾਸ਼ ਕਹੇ ਜਲਾ।
मेरी धमकी तो सुन ले, तेरा चैनल रिपोर्ट करा दूंगा पांच अकाउंट से ब्लॉक करवा के।
ਇੱਧਰ ਆ ਦੋ ਜਣੇ ਨਹਾਉਣ ਕਨੀਓ ਖੜੇ ਨੇ ਤੇ ਉਹਦੀ ਮੇਕਅਪ ਉਧਰ ਸ਼ਕਲ ਵਿਗਾੜੀ ਜਾਂਦਾ ਆ। ਤੌਲੀਆ ਲੈ ਕੇ ਲਾਈਨ 'ਚ ਖੜੇ ਆ, ਦੇਖੋ।
और तन्नू भी बता रहे, अच्छी दाढ़ी आने वास्ते कटानी पड़ा यार।
ਹਾਂ ਹਾਂ, ਕਟਾਣੀ ਪੜਾ ਹੈ।
ਮੈਂ ਸਾਰੀ ਆਇਆ ਕਰਤਾ ਕੰਮ।
ਹਾਏ, ਆ ਦੇਖੋ, ਮਾੜੇ ਮਾਰੇ ਜਾਵੇ, ਬਦਲ ਲੈਤਾ ਜਾਵੇ। ਆ ਦੇਖੋ, ਇਹਨੇ ਮੇਰੇ ਨੂੰ ਕੁੱਟਿਆ।
ਬਲੌਗਰ ਕੁੱਟ ਤੇ
ਇਹ ਅੰਦਰ ਜੇ ਤਾਂ ਤੂੰ ਸੁੱਤੀ, ਇਹ ਸੁਮਨ ਨਹੀਂ ਕੁੜੀ, ਜੇ ਤਾਂ ਤੂੰ ਸੁੱਤੀ ਹੋਵੇਂ ਫੇਰ ਤਾਂ ਅਸੀਂ ਮੰਨਿਆ ਤੂੰ ਹੀ ਕੁੱਟ।
ਸੁੱਤੀ ਪਈ ਸੀ ਮੈਂ।
ਓ ਸੁੱਤੀ ਨੀ ਸੀ ਇਹ।
ਹਾਂ, ਸੁੱਤੀ ਪਈ ਸੀ ਇਹ।
ਸਲੀ ਜੀ।
ये मैं सच्ची बता रहा हूँ, सीरियस बोल रहा हूँ, तेरा चैनल चैनल बंद करा दूंगा, चैनल बंद करा दूंगा अगर रिपोर्ट।
ਪਾਵਾਂਗੇ ਪਾਵਾਂਗੇ ਪਾਵਾਂ ਪਾਵਾਂ ਪਾਵਾਂਗੇ ਆਈ ਪਾਵਾਂਗੇ।
मैं सच्ची बता रहा, पांच सारे लोगों के जितने।
ਹਾਂਜੀ ਗਾਇਸ, ਅਸੀਂ ਹੋ ਗਏ ਰੈਡੀ ਤੇ ਜਾਣ ਲਈ ਹੋ ਗਏ ਤਿਆਰ।
ਯਾ ਯਾ
ਇਹ ਵੀ ਹੋ ਗਏ ਸੁਮਨ ਜੀ। ਕਿੱਥੇ ਚੱਲਾਂਗੇ ਵੈਸੇ ਆਪਾਂ ਅੱਜ ਬਾਈ, ਦੱਸਿਆ ਜਾਵੇ ਮਾੜਾ ਜਿਹਾ।
ਇਹ ਨਹੀਂ ਆਉਂਦੀਆਂ, ਇੱਕ ਟਾਂਗਾਂ ਆਉਂਦੀਆਂ।
ਇਹੀ ਹੁੰਦਾ ਸਾਡਾ।
ਸਰੀ ਸੈਂਟਰ ਵਗੈਰਾ ਜਾ ਕੇ ਆਵਾਂਗੇ।
ਹਾਂ ਵੀ ਮਾੜਾ ਮੋਟਾ ਜਿਹਾ ਬੇਸਿਕ ਬੇਸਿਕ ਚੀਜ਼ਾਂ ਬੇਸਿਕ ਸਿਖਾਵਾਂਗੇ ਅੱਜ ਇਹਨਾਂ ਨੂੰ ਕੈਨੇਡਾ ਦਾ।
ਬੇਸਿਕ ਆ।
ਇੱਕ ਆ ਵੀਰਾ ਆਇਆ, ਤਿਆਰ ਆ ਤੁਸੀਂ ਸਿੱਖਣ ਲਈ?
हाँ जी, हाँ हाँ।
ਹਾਂ, ਤੇ ਇੱਕ ਆ ਸੀ ਮੋਮੋ ਮੋਮ।
Oh my God.
ਮਾਮਾ ਦਿਖ ਨਹੀਂ ਰਹੇ।
ਹੂੰ ਤੇ ਅੱਜ ਦਿਖਾਵਾਂਗੇ ਇਹਨਾਂ ਨੂੰ।
ਮਾਮ ਦਿਖ ਨਹੀਂ, ਮਾਮ ਦਿਖ ਨਹੀਂ।
ਬਸ ਗੁਰਦੁਆਰੇ ਜਾ ਰਹੇ ਆ ਆਪਾਂ ਪਹਿਲਾਂ, ਅਸੀਂ ਗੁਰਦੁਆਰੇ ਜਾਵਾਂਗੇ ਤੇ ਉਸ ਤੋਂ ਬਾਅਦ ਦੇਖਦੇ ਕਿੱਥੇ ਜਾਂਦੇ ਆ।
Let's go. ਅਗਰ ਚੈੱਕ ਕਰੋ ਮਾੜਾ ਆ
ਹਾਂ, ਇੱਧਰ ਮਾੜੇ ਜਿਹਾ ਉਹ ਰੈਡੀ ਸ਼ੈਡੀ ਚੈੱਕ ਕੀਤਾ ਜਾ।
ਤੁਸੀਂ। ਹਾਂ, ਆ ਮਨ ਇੱਕ ਮਿੰਟ, ਮਨਪ੍ਰੀਤ ਜੀ ਨੇ ਜਿਹੜਾ ਆਪਦਾ ਪੁਸ਼ਤੈਨੀ ਟਰੈਕ ਸੂਟ ਆ, ਉਹ ਲਾ ਕੇ ਅੱਜ ਨਵੇਂ ਕੱਪੜੇ ਕੱਢੇ।
ਹਾਂ, ਨਵੇਂ ਕੱਪੜੇ ਪਾਏ ਨੇ। ਚਲੋ ਚੱਲੀਏ। ਹਾਂਜੀ, ਤੇ ਇਹਨਾਂ ਕੋਲੇ ਹੈ ਨਹੀਂ ਸੀਗਾ ਔਰੇਂਜ ਕਾਰਡ, ਮਤਲਬ ਕਾਰਡ ਹੈ ਨਹੀਂ ਸੀਗਾ ਬੱਸ ਵਾਲਾ, ਤੇ ਉਹਨਾਂ ਨੂੰ ਅਸੀਂ ਢਾਲੇ ਦੇ ਰਹੇ ਆਂਗੇ ਵੀ ਤਾਂ ਕਿ ਇਹ ਟਿਕਟ ਕਟਾ ਸਕਣ।
ਛੇ ਡਾਲਰ। ਓਏ,
ਤੇ ਆਹ ਵਾਲਾ ਹੈਗਾ ਗਾ, ਸੁਮਨ ਜੀ ਇਨਫੋਰਮੇਸ਼ਨ ਦੇਣਗੇ। ਆ ਹੈਗਾ,
ਆ ਹੈਗਾ ਇੱਕ ਡਾਲਰ ਸੋਨੇ ਰੰਗਾ।
ਹਾਂਜੀ, ਤੇ ਆ ਹੈਗਾ
ਆ ਜਿਹੜਾ ਚਾਂਦੀ ਸੋਨਾ ਬੰਨਿਆ, ਇਹ ਹੈਗਾ ਦੋ।
ਇਹ ਦੋ ਦਾ ਡਾਲਰ ਆ। ਆਹਾ
ਮੇਰੇ ਕੋਲ ਤਾਂ ਹੈ ਨਹੀਂ ਇਹ।
ਆ ਹੈਗਾ ਪੰਜ।
ਪੰਜ ਦਾ ਸੈਂਟ।
ਕਿਸੇ ਕੋਲ ਵੀ ਹੈ ਨਹੀਂ।
ਤੇਰੇ ਕੋਲੇ ਕਿੰਨੇ? ਕਿਹੜਾ ਕਿਹੜਾ ਸੈਂਟ ਹੈ ਇਹਦੇ ਕੋਲ?
ਕਿੰਨੇ ਪੈਸੇ ਹੁੰਦੇ ਟਿਕਟ ਦੇ?
ਸੈਂਟ
ਆ ਦਸ ਦਸ ਸੈਂਟ ਆ।
ਆ ਦਸ ਦਾ ਮਤਲਬ ਪੰਜ ਨਾਲੋਂ ਛੋਟਾ ਹੁੰਦਾ ਹਨਾ, ਪੰਜ ਵਾਲੇ ਸੈਂਟ ਨਾਲ।
ਹਾਂ, ਤੇ ਆ ਹੈਗੇ ਪੱਚੀ ਪੱਚੀ ਦੇ।
ਪੱਚੀ ਪੱਚੀ ਵਾਲੇ ਸੈਂਟ ਵੱਡੇ ਹੁੰਦੇ।
ਤੇਰੇ ਕੋਲ ਇੱਕ ਇੱਕ ਡਾਲਰ ਸੱਠ ਸੈਂਟ ਆ, ਦੇ ਦੂ ਅੱਧਾ ਹੈਗਾ।
ਤੇ ਸੈਂਟ ਦੱਸ ਦੋ ਮਾੜੇ ਜਿਹੇ ਕਿਹੜੇ ਕਿਹੜੇ ਹੁੰਦੇ ਨੇ। ਇੱਕ ਤਾਂ ਪੱਚੀ ਦਾ ਹੁੰਦਾ
ਪੰਜ ਦਾ, ਦਸ ਦਾ, ਪੱਚੀ ਦਾ।
ਬਸ। ਠੀਕ ਆ, ਚਲੋ ਹੁਣ ਬੱਸ ਉਡੀਕ ਰਹੇ ਆ, ਜਦੋਂ ਬੱਸ ਆ ਗਈ ਉਦੋਂ ਅਸੀਂ ਚੜ ਜਾਂਗੇ।
ਹਾਂ, ਟਿਕਟ ਕਿੰਨੇ ਸੈਂਟਰ ਦੀ ਮਿਲਦੀ ਆ? ਕਿੰਨੇ ਦੀ?
ਤੇ ਅਰਸ਼ ਦੇ ਰਹੀ ਹੈ ਇਨਫੋਰਮੇਸ਼ਨ, ਕਿਉਂਕਿ ਇੱਥੇ ਲੱਗਿਆ ਹੋਇਆ ਬੱਸ ਦਾ ਟਾਈਮ ਟੇਬਲ, ਮਤਲਬ ਦਿਨ ਲਿਖੇ ਹੁੰਦੇ ਆ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀ ਕਿਹੜੀ ਬੱਸ ਕਿੰਨੇ ਵਜੇ ਆਊਗੀ। ਜਿਵੇਂ ਉਹ ਬੱਸ ਲਿਖੀ ਹੁੰਦੀ ਆ ਵੀ ਜਿਵੇਂ ਤਿੰਨ ਸੌ ਵੀਹ ਆ ਜਿਹੜੀ, ਪੰਜ ਸੌ ਦੋ ਆ, ਤਿੰਨ ਸੌ ਪਚਾਨਵੇਂ ਜਾਊਗੀ ਕਿੰਗ ਜਾਰਜ ਨੂੰ ਜਾਣਾ, ਤਾਂ ਪੰਜ ਸੌ ਤਿੰਨ ਹੈਗੇ ਫਰੇਜ਼ਰ ਹਾਈਵੇ ਐਕਸਪ੍ਰੈਸ।
ਹੁਣ ਇੱਥੇ ਲਿਖਿਆ ਪੰਜ ਸੌ ਦੋ ਤੇ ਪੰਜ ਸੌ ਤਿੰਨ ਹਮੇਸ਼ਾ ਇਕੱਠੀਆਂ ਹੀ ਆਉਂਦੀਆਂ ਨੇ, ਵੀ ਪੰਜ ਮਿੰਟ ਦੀ ਵਿੱਥੀ ਤੇ ਐਵੇਂ ਆਉਂਦਾ।
ਤੇ ਇੱਥੇ ਵੀ ਲਿਖਿਆ ਹੁੰਦਾ ਜਿਵੇਂ ਉਹ ਪੰਜ ਸੌ ਦੋ ਦਾ ਟਾਈਮ ਟੇਬਲ ਆ, ਤਿੰਨ ਸੌ ਵੀਹ ਦਾ ਤੇ ਤਿੰਨ ਸੌ ਪਚਾਨਵੇਂ ਦਾ। ਦੋ ਇਨਫੋਰਮੇਸ਼ਨ ਦੇਤੀ ਸਾਰੀ।
ਪੰਜ ਸੌ ਦੋ ਤੇ ਪੰਜ ਸੌ ਤਿੰਨ ਆਲਮੋਸਟ ਇਕੱਠੀਆਂ ਆਉਂਦੀਆਂ ਨੇ।
ਆ ਗਈ ਬੱਸ, ਚਲੋ। ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਅਸੀਂ ਪਹੁੰਚੇ ਆਂਗੇ ਪਾਰਕ 'ਚ। ਮੇਰਾ ਜ਼ਿਆਦਾ ਮਨ ਸੀ ਵੀ ਹਾਂ ਪਾਰਕ 'ਚ ਜਾਣਾ ਜਾਣਾ, ਪਰ ਮੈਂ ਇਹ ਜਾਣਾ ਨਹੀਂ ਸੀ ਚਾਹੁੰਦੇ, ਇਹ ਸਰੀ ਸੈਂਟਰ ਜਾਣਾ ਚਾਹੁੰਦੇ ਸੀਗੇ, ਪਰ ਮੈਂ ਕਿਹਾ ਨਹੀਂ, ਮੈਂ ਤਾਂ ਜਾਣਾ ਜਾਣਾ ਜਾਣਾ, ਵੀ ਦੇਖ ਕੇ ਆਉਣਾ ਉੱਥੇ ਕੀ ਆ।
ਹੋਰ ਕਿਸੇ ਦਾ ਮਨ ਨਹੀਂ ਸੀਗਾ।
ਹਾਂ
ਜਿਹੜਾ ਕੱਤੇ ਤੇ ਸੱਟ ਲੋਕ ਫੇਰ ਆਇਆ।
ਖਵਾਇਸ਼ ਪੂਰੀ ਕੀਤੀ ਜਾਵੇ।
ਹਾਂ, ਤੇ ਹੁਣ ਅਸੀਂ ਜਾ ਰਹੇ ਹਾਂ, ਦੇਖਦੇ ਕੀ ਆ ਇਹਦੇ ਵਿੱਚ।
ਉਹ ਭੱਜ ਕੇ
ਹਾਂਜੀ ਗਾਇਸ, ਤੇ ਅਸੀਂ ਵੜ ਰਹੇ ਹਾਂ ਵਿੱਚ।
ਹੋਰ ਭੱਜ ਕੇ ਲੰਘ।
ਝੂਲੇ ਝਾਲੇ ਕੁਛ ਨਹੀਂ ਇੱਥੇ, ਇੱਕ ਟੋਬਾ ਜਿਹਾ ਹੀ ਆ ਬਸ, ਉਧਰ ਨੂੰ ਦੇਖ ਕੇ ਆਉਣੇ ਆ।
ਐਂਟਰੀ ਵੈਸੇ ਤਾਂ ਮੇਨ ਹੈ ਨਹੀਂ ਇੱਧਰ ਦੀ।
ਇੱਧਰ ਦੀ ਐਂਟਰੀ ਹੈ ਨਹੀਂ, ਪਰ ਰੂਲ ਤੋੜਨ ਦੀ ਪੰਜਾਬੀਆਂ ਨੂੰ ਸ਼ੁਰੂ ਤੋਂ ਹੀ ਆਦਤ ਆ, ਜਿੱਦਾਂ ਸੜਕ ਦੇ ਰੂਲ ਵੀ ਤੋੜ ਦਿੰਦੇ ਆ ਤੇ ਵੀ ਜਿੱਥੇ ਜਾਣਾ ਉੱਥੇ ਵੀ।
ਤੁਰ ਪੋ ਹੁਣ ਹਿੰਮਤ ਨਾਲ। ਹੋਰ
ਆਹ ਦੇਖੋ ਆਂਟੀ ਨੂੰ ਜੀ ਨੂੰ ਜ਼ਿਆਦਾ ਆ ਗਈ ਆ। ਕਿੱਥੇ ਜਾਣਾ ਇਸ ਤੋਂ ਬਾਅਦ, ਮਾੜਾ ਜਿਹਾ ਇਹ ਦੱਸਿਓ ਕਿੱਧਰ ਨੂੰ ਜਾਣਾ ਇਸ ਤੋਂ ਬਾਅਦ?
ਭੂਆ, ਭੂਆ ਦੱਸੇ ਕਿੱਧਰ ਨੂੰ ਜਾਣਾ ਮੁੜ ਕੇ? ਤੁਸੀਂ ਮੇਰੇ ਪਿੱਛੇ ਪਿੱਛੇ,
ਆ ਜਾਓ ਆ ਜਾਓ। ਉਹ ਉਧਰੋਂ ਇੰਸਟਰਕਸ਼ਨਸ ਆਈਆਂ ਨੇ ਵੀ ਚੁੰਨੀ ਲੋਟ ਕੀਤੀ ਜਾਵੇ, ਉਹਨਾਂ ਨੇ ਕਰ ਵੀ ਲਈ।
ਮੇਰੇ ਪਿੱਛੇ, ਤੁਸੀਂ ਮੇਰੇ ਪਿੱਛੇ ਪਿੱਛੇ ਤੁਰੇ ਆਓ।
ਹਾਂ, ਆ ਅਸੀਂ ਨਾਲਾ ਇਹਨਾਂ ਦਾ ਨਾਲਾ ਜਿੱਦਾਂ ਆਹ ਦੇਖੋ।
ਕਿੱਡਾ ਵੱਡਾ ਹੈ ਨਾ।
ਹਾਂ, ਗੰਦਾ ਪਾਣੀ ਆ ਕਿ ਸਾਫ਼ ਪਾਣੀ ਆ?
ਕੋਈ ਪਤਾ ਨਹੀਂ ਲੱਗ ਰਿਹਾ ਮੈਨੂੰ ਤਾਂ।
ਚਲੋ ਗਾਇਸ, ਅਸੀਂ ਦੇਖ ਲਈਏ ਵੀ ਹੈ ਕਿ ਫੋਟੋ ਮੋਟੋ ਵੀ ਖਿੱਚਣੇ ਹੋਰ ਤਾਂ ਕੀ ਦੇਖ।
ਹਾਂ
ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ, ਸੋਹਣਾ ਵੈਸੇ, ਇੰਨਾ ਵੀ ਮਾੜਾ ਨਹੀਂ ਹਨਾ।
ਹਾਂ ਹਾਂ ਠੀਕ ਹੈ।
ਦੇਖੋ,
ਆ ਦੇਖੋ, ਆਹ ਸਾਫ਼ ਪਾਣੀ ਹੈ।
ਹਾਂ, ਬਰਡਸ ਫੋਟੋ
ਇਹ ਸੁਮਨ ਆਈ ਹੋਣੀ ਹੈ ਇੱਥੇ ਪਹਿਲਾਂ, ਹਨਾ?
ਨਾ। ਸੁਮਨ ਆਈ ਆ? ਪਤਾ ਨਹੀਂ ਆਈ। ਸੁਮਨ, ਤੂੰ ਆਈ ਇੱਥੇ? ਹਾਂ, ਪਰ ਅਸੀਂ ਤਾਂ ਬੱਸ 'ਚ ਹੀ ਦੇਖਿਆ ਸੀ, ਅਸੀਂ ਆਖਿਆ ਹੈਗੀ ਇੱਥੇ ਕੋਈ ਥਾਂ। ਦੇਖੋ ਗਾਇਸ, ਆਹ ਵਾਲਾ ਰਸਤਾ, ਇੱਧਰ ਤਾਂ ਪਤਾ ਨਹੀਂ ਕੀ ਕੁਛ ਆ।
ਪਾਰਕ।
ਲੈ, ਬੰਦੇ ਖੜੇ ਆ ਉੱਥੇ। ਚਲੋ ਚਲੋ ਇਹ ਹੂੰ ਆਹ ਦੇਖੋ।
ਹਾਂ, ਜਾਈ ਫਿਰਦੇ ਰਹਿ ਗਏ, ਫੋਟੋ ਖਿੱਚਦੇ ਆ।
ਚੱਲ।
ਹੂੰ ਦੇਖੋ ਗਾਇਸ, ਕਿੰਨੇ ਸੋਹਣੇ ਆ। ਤੇ ਆ ਇਹਨਾਂ ਨੂੰ ਖਾਣਾ ਪਾ ਰਹੇ ਆ। ਦੇਖੋ, ਬਹੁਤ ਸੋਹਣਾ।
ਸਾਰੇ ਬੱਚੇ ਸਕੂਲ ਜਾ ਰਹੇ ਨੇ ਬਾਈਕ ਨਾਲ।
ਹਾਂਜੀ ਗਾਇਸ, ਤੇ ਹੁਣ ਇਹਨਾਂ ਨੂੰ ਅਸੀਂ ਦਿਖਾਉਣ ਜਾ ਰਹੇ ਆ ਮਾਲ ਸਰੀ ਸੈਂਟਰ ਵਾਲਾ, ਇਹ ਵਾਲਾ।
ਲੰਘੇ ਹੋ ਛੇਤੀ ਹੁਣ ਮੈਂ ਮੱਛਰ ਖੜਾਈ ਆ, ਹੱਦ ਕਰਦੇ ਹੋ।
ਮੀਂਹ ਜੋਰਾਂ ਸ਼ੋਰਾਂ ਤੇ ਆ, ਮੀਂਹ ਪੈਣ ਲੱਗ ਗਿਆ। ਪਾਰਕ ਦੇਖਣ ਤੋਂ ਬਾਅਦ ਅਸੀਂ ਹੁਣ ਇੱਥੇ ਆਏ ਆ। ਇਸ ਤੋਂ ਬਾਅਦ ਬਸ ਘਰੇ ਜਾਵਾਂਗੇ। ਇਹਨਾਂ ਨੂੰ ਟ੍ਰੇਨ ਦਾ ਗੇੜਾ ਦਵਾ ਕੇ ਵੀ ਟ੍ਰੇਨ 'ਚ ਕਿਵੇਂ ਚੜ੍ਹਨਾ ਉਤਰਨਾ।
ਪਰ ਹੁਣ ਫਿਰ ਠੰਡ ਲੱਗ ਰਹੀ ਆ।
ਹੋਰ।
ਤੁਹਾਨੂੰ ਕੈਨੇਡਾ ਆ ਕੇ ਕਿੱਦਾਂ ਦਾ ਲੱਗ ਰਿਹਾ? ਕਿ ਠੰਡ ਲੱਗ ਰਹੀ ਹੈ ਜੀ?
ਮੈਨੂੰ ਬਹੁਤ ਵਧੀਆ ਲੱਗ ਰਿਹਾ।
ਉਹ ਤਾਂ ਕੋਟ ਦਵਾ ਲੈਣ ਸਾਰੀ ਸਾਈਡ ਤੋਂ।
ਠੰਡ ਲੱਗ ਰਹੀ ਹੈ ਜੀ, ਮੀਂਹ ਲੱਗ ਰਿਹਾ, ਮੀਂਹ ਹਾਏ ਪੂਰਾ
ਨਹੀਂ ਨਹੀਂ, ਛਤਰੀ ਲਾ ਲਾਂਗੇ ਇੱਥੋਂ, ਐ ਦੱਸ।
ਮੀਂਹ ਬਹੁਤ ਜ਼ਿਆਦਾ ਪੈ ਰਿਹਾ।
ਤੇਰੇ ਕੋਲ ਤੋਪਾ ਹੈਗਾ ਸਾਰੀ।
ਹਾਂ ਹੈਗਾ, ਪਰ ਮੈਂ ਲੈ ਨਹੀਂ ਰਹੀ ਕਿਉਂਕਿ ਮੇਰਾ ਹੇਅਰ ਸਟਾਈਲ ਖਰਾਬ ਹੁੰਦਾ ਜਿੱਦਾਂ। ਦੇਖੋ ਗਾਈਸ, ਹੁਣ ਪੈਣ ਲੱਗ ਗਿਆ ਮੀਂਹ।
ਬਸ ਕਰ ਦੇ।
ਕੁਛ ਪਸੰਦ ਆਇਆ ਇਹ ਫਿਰ ਤੁਹਾਡੇ?
ਨਾ, ਆਪਾਂ ਕੁਛ ਨਹੀਂ ਪਸੰਦ।
ਕੁਛ ਨਹੀਂ ਆਇਆ? ਕੱਲੀ ਤੇ ਕੋਈ ਕੋਈ ਟਿਮ ਵਾਲੀ ਕਾਫੀ ਪਸੰਦ ਆਈ ਹੈ ਨਾ ਬਸ।
ਇਹਨੂੰ ਹੌਲੀ ਹੌਲੀ ਕਸਮਲੀ ਫਰੈਂਚ ਵਨੀਲਾ ਪਸੰਦ ਆਈ ਆ।
ਹਾਂ, ਬਸ ਉਹੀ ਲੈਣ ਜਾ ਰਹੇ ਆ, ਹੋਰ ਕੁਛ ਨਹੀਂ ਪਸੰਦ। ਫਿੱਟ ਜੇ ਨਹੀਂ ਪਸੰਦ ਜੇ ਨਹੀਂ ਹਨਾ, ਸੋਹਣਾ ਨਹੀਂ।
ਮਤਲਬ ਇੱਥੇ ਦੇ ਕੱਪੜੇ ਆਪਣੇ ਨਹੀਂ ਉਹ ਹੁੰਦੇ।
ਹਾਂ, ਬ੍ਰਾਂਡਡ ਜੇ ਹੈ ਨਹੀਂ, ਚੱਜ ਦੇ ਬ੍ਰਾਂਡ ਹੈ ਨਹੀਂ।
ਕੋਈ ਕੋਈ ਜਾ
ਤੁਹਾਡੇ ਪਾਉਣ ਵਾਲੇ ਤਾਂ ਹੈਗੇ ਨਹੀਂ।
ਹੂੰ ਪਸੰਦ ਨਹੀਂ ਆਇਆ ਗਾਇਸ। ਹੁਣ ਬਸ ਕੱਲੀ ਕਾਫੀ ਪਸੰਦ ਆਈ ਹੈ ਟਿਮ ਤੋਂ, ਉਹੀ ਲਵਾਂਗੇ।
ਹੋਰ ਵੀ ਬਥੇਰੇ ਆ ਗਏ, ਕੋਈ ਨਾ।
ਉਹ ਦੇਖੋ ਉਧਰ ਰੇਸ, ਉਹ ਕੱਲੇ ਐਥਲੀਟ ਮੂਹਰੇ ਦੌੜ ਰਹੇ ਨੇ। ਘਰੇ ਮੀਂਹ ਪਈ ਜਾਂਦਾ ਵੀ ਕੱਪੜੇ ਨਾ ਭਿੱਜਣ। ਦੇਖੋ ਦੇਖੋ, ਇੰਡੀਆ ਵਾਲੇ ਲਸਣ, ਇੰਡੀਆ ਵਾਲੇ ਲਸਣ ਦਿਖਾਏ ਜਾ ਰਹੇ ਨੇ।
ਲਾ ਲੋ ਰੇਸ ਹੁਣ, ਭੱਜੋ ਭੱਜੋ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਗਾਇਸ, ਜਿੱਦਾਂ ਉਹ ਬਾਕੀ ਪਿੱਛੇ। ਹਾਏ ਬਾਏ ਟਾਟਾ। ਇੱਥੇ ਚਾਨਣਾ, ਉੱਥੇ ਹਨੇਰਾ। ਹਾਂਜੀ, ਤੇ ਹੁਣ ਅਸੀਂ ਆ ਗਏ ਸੀਗੇ ਘਰੇ। ਹੁਣ ਅਸੀਂ ਬਸ ਰੋਟੀ ਰੋਟੀ ਬਣਾ ਕੇ ਖਾ ਕੇ ਸੌਂ ਜਾਂਗੇ ਤੇ ਇੱਥੇ ਬਲੌਗ ਖਤਮ ਹੁੰਦਾ ਗਾ ਤੇ ਵੇਟ ਕਰਿਓ ਸਾਡੇ ਨੈਕਸਟ ਬਲੌਗ the. Thank you.